Global Punjab T V ਦੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ global punjab tv, ਮੈਂ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ GLOBAL DISCUSSION। ਅੱਜ ਸ੍ਰੀ ਅਕਾਲ ਤਖਤ ਸਾਹਿਬ ਤੋਂ ਆਏ akalidal ਨੂੰ ਲੈ ਕੇ, ਉਹਨਾਂ ਦੀ ਪਾਰਟੀ ਨੂੰ ਲੈ ਕੇ, ਉਹਨਾਂ ਦੀ ਸਰਕਾਰ ਦੇ ਸਮੇਂ ਮੰਤਰੀਆਂ ਨੂੰ ਲੈ ਕੇ ਫੈਸਲੇ ਦੀ ਖੂਬ ਚਰਚਾ। ਜਿੱਥੇ ਉਹ ਪਹਿਲੂ ਗੌਰ ਮੰਗਦਾ, ਉੱਥੇ ਚੋਣਾਂ ਦਾ ਦੌਰ ਖੂਬ ਭਖਿਆ ਹੋਇਆ, ਚਾਹੇ ਉਹ ਗਿੱਦੜਬਾਹਾ ਵਾਲੀ ਜਿਮਨੀ ਚੋਣ ਹੋਵੇ ਜਿਹੜੀ ਅਜੇ ਐਲਾਨੀ ਨਹੀਂ ਗਈ, ਤੇ ਉਹਦੇ ਨਾਲ ਹੀ ਚਾਹੇ ਡੇਰਾ ਬਾਬਾ ਨਾਨਕ, ਚੱਬੇਵਾਲ ਜਾਂ ਬਰਨਾਲਾ ਹੋਵੇ, ਪਰ ਉਮੀਦਵਾਰਾਂ ਦੇ ਵਿੱਚ ਰੱਸਾਕਸੀ, ਖਿੱਚੋਤਾਣ ਸ਼ੁਰੂ ਹੋ ਗਈ ਹੈ। ਉਸੇ ਖਿੱਚੋਤਾਣ ਦੇ ਦਰਮਿਆਨ ਹਰਿਆਣਾ ਦਾ ਰੰਗ ਵੀ ਉੱਭਰਨ ਲੱਗਿਆ। ਆਸ ਕੀਤੀ ਸੀ ਭਾਰਤੀ ਜਨਤਾ ਪਾਰਟੀ ਨੇ ਕਿ ਸ਼ਾਇਦ ਤਰੀਕਾਂ ਸਾਡੇ ਹਿਸਾਬ ਨਾਲ ਬਦਲ ਜਾਣਗੀਆਂ, ਹਰਿਆਣੇ 'ਚ ਤਰੀਕਾਂ ਨਹੀਂ ਬਦਲੀਆਂ, ਤੇ ਤਰੀਕਾਂ ਨਾ ਬਦਲਣ ਤੋਂ ਬਾਅਦ ਹੁਣ ਉੱਥੇ ਉਮੀਦਵਾਰਾਂ ਦੀ ਸੂਚੀਆਂ ਲਗਭਗ ਤੈਅ ਹੋ ਰਹੀਆਂ, ਭਾਜਪਾ ਦਾ ਵੀ ਤੇ ਕਾਂਗਰਸ ਦਾ ਵੀ, ਉਹਦੇ ਉੱਤੇ ਵੀ ਆਪਾਂ ਚਰਚਾ ਕਰਾਂਗੇ। ਤੇ ਚਰਚਾ ਜਿਹੜੀਆਂ ਮਹਿਲਾ ਡਾਕਟਰ ਨੇ ਤੇ ਜਦੋਂ ਨਾਈਟ ਡਿਊਟੀ ਤੇ ਹੁੰਦੀਆਂ ਨੇ ਫਿਰ ਉਹ ਕਿਸ ਮੁਸ਼ਕਲ ਦੌਰ ਚੋਂ ਲੰਘਦੀਆਂ ਨੇ, ਉਸ ਪ੍ਰਕਿਰਿਆ ਦੀ ਵੀ ਕਰਾਂਗੇ। ਪਰ ਸਭ ਤੋਂ ਅਹਿਮ ਖਬਰ ਤੇ ਅੱਜ ਦੀ ਵੱਡੀ ਖਬਰ ਕਿ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਪੰਜ ਸਿੰਘ ਸਾਹਿਬਾਨਾਂ ਦੀ ਬੈਠਕ ਤੋਂ ਬਾਅਦ ਜੋ ਫੈਸਲਾ ਸੁਣਾਇਆ ਗਿਆ ਕਿ SukhbirBadal ਨੂੰ ਤਨਖਾਹੀਆ ਕਰਾਰ ਦਿੰਦੇ ਹਾਂ, ਤੇ ਉਹਦੇ ਨਾਲ ਹੀ ਉਹਨਾਂ ਦੀ ਸਰਕਾਰ ਦੇ ਕੈਬਨਿਟ ਸਿੱਖ ਮੰਤਰੀ ਵੀ, ਤੇ ਕਈਆਂ ਦੇ ਸਾਹ ਸੂਤੇ ਵੀ ਗਏ ਤੇ ਕਈਆਂ ਨੂੰ ਇਹ ਸਮਝ ਵੀ ਨਹੀਂ ਆਇਆ ਕਿ ਹੁਣ ਇਹ ਜਾਣਾ ਕਿੱਧਰ ਨੂੰ ਫੈਸਲਾ। ਜੀ ਹਾਂ, ਇਹ ਪੂਰਾ ਪਹਿਲੂ ਗੌਰ ਮੰਗਦਾ, ਉਸ ਗੌਰ ਮੰਗ ਦੇ ਪਹਿਲੂ ਦੇ ਉੱਤੇ ਆਪਾਂ ਨਜ਼ਰਸਾਨੀ ਕਰਦੇ ਹਾਂ। ਤੀਹ ਅਗਸਤ ਵੀਹ ਸੌ ਚੌਵੀ ਪੰਜ ਸਿੰਘ ਸਾਹਿਬਾਨਾਂ ਦੀ ਸ੍ਰੀ ਅਕਾਲ ਤਖਤ ਸਾਹਿਬ ਦੇ ਸਕੱਤਰੇਤ ਵਿਖੇ ਬੈਠਕ। ਬੈਠਕ ਤੋਂ ਬਾਅਦ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਸੁਣਾਇਆ ਗਿਆ ਫੈਸਲਾ ਕਿ ਜਿਹੜਾ ਸੁਖਬੀਰ ਸਿੰਘ ਬਾਦਲ ਸ਼੍ਰੋਮਣੀ akalidal ਦਾ ਮੌਜੂਦਾ ਪ੍ਰਧਾਨ ਹੈ ਤੇ ਸਰਕਾਰ ਦੇ ਵਿੱਚ ਉਪ ਮੁੱਖ ਮੰਤਰੀ ਦੇ ਅਹੁਦੇ ਤੇ ਰਿਹਾ ਦੋ ਹਜ਼ਾਰ ਸੱਤ ਤੋਂ ਸਤਾਰਾਂ ਵਾਲਾ ਦੌਰ, ਉਸ ਸਮੇਂ ਲਏ ਗਏ ਫੈਸਲਿਆਂ ਦੇ ਹਵਾਲੇ ਨਾਲ ਕੁਝ ਪੰਥ ਨੂੰ ਵੱਡੀ ਢਾਹ ਲੱਗੀ, ਪੰਥ ਦਾ ਵੱਡਾ ਨੁਕਸਾਨ ਹੋਇਆ, ਤੇ ਉਹਨਾਂ ਸਾਰੇ ਪਹਿਲੂਆਂ ਨੂੰ ਬਾਚਦਿਆਂ ਹੋਇਆਂ ਸ੍ਰੀ ਅਕਾਲ ਤਖਤ ਸਾਹਿਬ ਦੇ ਪੰਜ ਸਿੰਘ ਸਾਹਿਬਾਨਾਂ ਨੇ ਬੈਠਕ ਕਰਕੇ ਫੈਸਲਾ ਪੜ੍ਹਦਿਆਂ ਕਿਹਾ ਕਿ ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਕਰਾਰ ਦਿੱਤਾ ਜਾਂਦਾ ਹੈ ਤੇ ਉਹਨਾਂ ਨੂੰ ਪੰਦਰਾਂ ਦਿਨਾਂ ਦੇ ਅੰਦਰ ਅੰਦਰ ਸ੍ਰੀ ਅਕਾਲ ਤਖਤ ਸਾਹਿਬ ਦੇ ਮੂਹਰੇ ਪੇਸ਼ ਹੋ ਕੇ ਸਿੰਘ ਸਾਹਿਬਾਨਾਂ ਨੂੰ ਤੇ ਸੰਗਤ ਦੀ ਹਾਜ਼ਰੀ ਦੇ ਵਿੱਚ ਆਪਣਾ ਜਵਾਬ ਦੇਣਾ ਪੈਣਾ, ਮਾਫੀ ਮੰਗਣੀ ਪੈਣੀ ਹੈ ਗੁਨਾਹਾਂ ਦੀ, ਤੇ ਫਿਰ ਉਸ ਦਿਨ ਉਹਨਾਂ ਨੂੰ ਸਜ਼ਾ ਦਾ, ਜਿਹੜੀ ਧਾਰਮਿਕ ਸਜ਼ਾ ਜਿਹਨੂੰ ਕਹਿੰਦੇ ਆਪਾਂ ਤਨਖਾਹੀਆ ਕਰਾਰ ਦਿੱਤਾ ਗਿਆ, ਉਹਦੇ ਹਵਾਲੇ ਨਾਲ ਉਹਦੀ ਤਫਸੀਲ ਉਹਨਾਂ ਨਾਲ ਸਾਂਝੀ ਕੀਤੀ ਜਾਣੀ ਕਿ ਬਈ ਆਹ ਧਾਰਮਿਕ ਸਜ਼ਾ ਤੁਹਾਨੂੰ ਨਿਭਾਉਣੀ ਪੈਣੀ ਹੈ।
ਹੁਣ ਜਦੋਂ ਮਾਮਲਾ ਆਉਂਦਾ, ਮਾਮਲਾ ਸਪਸ਼ਟ ਹੈ ਕਿ ਸੁਖਬੀਰ ਸਿੰਘ ਬਾਦਲ ਹੋਰੀ, ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਸੀ, ਸੁਖਬੀਰ ਸਿੰਘ ਬਾਦਲ ਉਪ ਮੁੱਖ ਮੰਤਰੀ ਸੀ ਤੇ ਨਾਲ ਦੋ ਹਜ਼ਾਰ ਸੱਤ ਵਾਲੀ ਕੈਬਨਿਟ ਹੈ ਤੇ ਉਹ ਤੋਂ ਬਾਅਦ ਦੋ ਹਜ਼ਾਰ ਬਾਰਾਂ ਵਾਲੀ ਕੈਬਨਿਟ ਹੈ, ਸਤਾਰਾਂ ਤੱਕ ਸਰਕਾਰ ਰਹੀ ਹੈ ਤੇ ਦੋ ਸਰਕਾਰਾਂ ਲਗਾਤਾਰ ਰਹੀਆਂ। ਉਹ ਸਰਕਾਰ ਦੇ ਦੌਰਾਨ ਉਹਨਾਂ ਘਟਨਾਵਾਂ ਬਾਰੇ ਆਪਾਂ ਵਿਸਤਾਰ 'ਚ ਚਰਚਾ ਕਰਦੇ ਰਹੇ ਹਾਂ ਕਿ ਚਾਹੇ ਉਹ ਗੁਰੂ ਸਾਹਿਬ ਦਾ ਦਸਮ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਸਵਾਂਗ ਰਚਣ ਵਾਲਾ ਮਸਲਾ ਹੋਵੇ, ਉਹ ਉਹੋ ਜਿਹਾ ਸਰੂਪ ਧਾਰ ਕੇ, ਉਹੋ ਜਿਹੇ ਕੱਪੜੇ ਪਾ ਕੇ, ਉਹ ਜਾਮੇ ਇਨਸਾਫ ਲਾਉਣ ਦੇ ਨਾਂ ਦੇ ਉੱਤੇ ਹੈ ਨਾ, ਉਹ ਖਾਲਸਾ ਪੰਥ ਦੀ ਸਥਾਪਨਾ ਵਾਲਾ ਉਹ ਦ੍ਰਿਸ਼ ਘੜਨ ਦੀ ਕੋਸ਼ਿਸ਼ ਹੋਵੇ, ਤੇ ਚਾਹੇ ਉਹ ਤੋਂ ਬਾਅਦ ਫਿਲਮ ਵਾਲਾ ਮਸਲਾ ਹੋਵੇ, ਚਾਹੇ ਉਹ ਤੋਂ ਬਾਅਦ ਫਿਰ ਮਾਫੀਨਾਮੇ ਵਾਲਾ ਪਹਿਲੂ ਹੋਵੇ, ਹੈਂ ਫਿਰ ਉਹ ਤੋਂ ਬਾਅਦ ਐਫ ਆਈ ਆਰ ਵਾਲਾ ਮਸਲਾ ਹੋਵੇ, ਸਾਰੇ ਮਸਲਿਆਂ ਦੇ ਵਿੱਚ SukhbirBadal ਕੇਂਦਰ ਬਣਦੇ ਨੇ। ਕਿਉਂਕਿ ਇੱਕ ਸਮਾਂ ਵੀ ਆ ਗਿਆ ਸੀ, ਕਹਿੰਦੇ ਜੀ ਕਿ ਪ੍ਰਕਾਸ਼ ਸਿੰਘ ਬਾਦਲ ਦੀ ਬਜਾਏ ਹੁਣ SukhbirBadal ਕੰਟਰੋਲ ਕਰਦੇ ਨੇ, ਪਰ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਸੀ, ਹੁਣ ਉਹ ਇਸ ਦੁਨੀਆ 'ਚ ਨਹੀਂ ਹੈਗੇ। ਇਸ ਲਈ ਉਹਨਾਂ ਨੂੰ ਇਹ ਸਾਰੇ ਪਹਿਲੂ ਤੋਂ ਹੁਣ ਲਾਂਭੇ ਰੱਖ ਕੇ ਵਾਚਿਆ ਜਾ ਸਕਦਾ, ਜਦੋਂ ਕਿ ਸਮਾਂ ਕਿਸੇ ਨੂੰ ਮਾਫ ਨਹੀਂ ਕਰਦਾ। ਇਤਿਹਾਸ ਦੇ ਪੰਨਿਆਂ 'ਚ ਜੋ ਦਰਜ ਹੋ ਜਾਵੇ ਉਸ ਨੂੰ ਫਿਰ ਮਿਟਾਇਆ ਨਹੀਂ ਜਾ ਸਕਦਾ। ਸੋ ਇਸ ਲਈ ਫਿਰ ਵੀ ਪ੍ਰਕਾਸ਼ ਸਿੰਘ ਬਾਦਲ ਨੂੰ ਇਸ ਦੁਨੀਆ 'ਚ ਨਹੀਂ ਹੈਗੇ, ਤਾਂ ਗੱਲ SukhbirBadal ਤੋਂ ਸ਼ੁਰੂ ਹੁੰਦੀ ਹੈ। SukhbirBadal ਤੇ ਉਹਨਾਂ ਦੀ ਕੈਬਨਿਟ, ਉਹਨਾਂ ਦੇ ਵਜ਼ੀਰ, ਉਹਨਾਂ ਦੇ ਸਲਾਹਕਾਰ, ਉਹ ਸਾਰੇ ਹੁਣ ਉਸ ਕਤਾਰ 'ਚ ਖੜ੍ਹੇ ਨਜ਼ਰ ਆਉਣਗੇ ਤੇ ਸੰਗਤ ਦੀ ਹਾਜ਼ਰੀ ਦੇ ਵਿੱਚ ਉਹਨਾਂ ਨੂੰ ਸਿਰ ਨਿਵਾ ਕੇ ਆਪਣਾ ਗੁਨਾਹ ਕਬੂਲ ਕਰਨਾ ਪੈਣਾ। ਉਹ ਤੋਂ ਬਾਅਦ ਉਹਨਾਂ ਨੂੰ ਉਸ ਧਾਰਮਿਕ ਸਜ਼ਾ ਦੀ ਉਹ ਜਿਹੜੀ ਲੜੀ ਹੋਏਗੀ, ਕੜੀ ਹੋਏਗੀ, ਹੈ ਨਾ, ਉਹਦੀ ਜੋ ਤਰੀਕਾ ਹੋਏਗਾ, ਉਹ ਤਰੀਕਾਕਾਰ ਦੱਸਿਆ ਜਾਏਗਾ। ਬਿਲਕੁਲ ਇਹ ਜਿਸ ਤਰ੍ਹਾਂ ਹੀ SriAkalTakhatSahib ਤੋਂ ਇਹ ਫੈਸਲਾ ਪੜ੍ਹਿਆ ਗਿਆ ਕਿ SukhbirBadal ਨੂੰ ਔਰ ਦੋ ਹਜ਼ਾਰ ਸੱਤ ਤੋਂ ਲੈ ਕੇ ਦੋ ਹਜ਼ਾਰ ਸਤਾਰਾਂ ਤੱਕ ਉਹ ਦਸ ਸਾਲਾਂ ਦੀ ਉਹਨਾਂ ਦੀ ਸਰਕਾਰ ਦੇ ਵਿੱਚ ਸਿੱਖ ਮੰਤਰੀਆਂ ਨੂੰ ਪੰਦਰਾਂ ਦਿਨਾਂ 'ਚ ਆ ਕੇ ਆਪਣਾ ਸਪਸ਼ਟੀਕਰਨ ਕਹਿ ਲਈਏ, ਜਵਾਬ ਕਹਿ ਲਈਏ, ਮਾਫੀਨਾਮਾ ਕਹਿ ਲਈਏ, ਗੁਨਾਹਾਂ ਦਾ ਕਬੂਲਨਾਮਾ ਕਹਿ ਲਈਏ, ਉਹਦੇ ਲਈ ਪੇਸ਼ ਹੋਣਾ ਪੈਣਾ। ਹੁਣ ਇਸ ਦੇ ਵਿੱਚ ਸੁਖਬੀਰ ਸਿੰਘ ਬਾਦਲ ਤੋਂ ਪਹਿਲਾਂ ਉਹਨਾਂ ਦੇ ਹੀ ਪਰਿਵਾਰ ਚੋਂ, ਰਾਜਨੀਤਿਕ ਪਰਿਵਾਰ ਚੋਂ ਬਾਗੀ ਹੋ ਕੇ, ਅੱਡ ਹੋ ਕੇ ਜਿਹੜਾ ਧੜਾ ਬਾਹਰ ਗਿਆ ਸੀ, ਸਭ ਤੋਂ ਪਹਿਲਾਂ ਉਹ ਅਕਾਲ ਤਖਤ ਸਾਹਿਬ ਤੇ ਪਹੁੰਚਦਾ ਤੇ ਇੱਕ ਚਿੱਠੀ ਭੇਟ ਕਰਦੇ ਆ ਕਿ ਜੀ ਆਹ ਸਾਡੀ ਚਿੱਠੀ ਹੈ, ਇਸ ਚਿੱਠੀ ਦੇ ਨਾਂ ਤੇ ਸਾਨੂੰ ਮਤਲਬ ਕਿ ਉਸ ਚਿੱਠੀ ਤੋਂ ਬਾਅਦ ਸੁਖਬੀਰ ਬਾਦਲ ਨੂੰ ਤਲਬ ਕੀਤਾ ਜਾਂਦਾ, ਸੁਖਬੀਰ ਬਾਦਲ ਹਾਜ਼ਰ ਹੁੰਦੇ ਆ। ਇੱਕ ਜੁਲਾਈ ਨੂੰ ਇੱਕ ਜੁਲਾਈ ਵੀਹ ਸੌ ਚੌਵੀ ਨੂੰ ਚੰਦੂ ਮਾਜਰੇ ਉਹਨਾਂ ਵਾਲੀ ਧਿਰ ਵੱਲੋਂ, ਜਿਹੜਾ ਆਪਣੇ ਆਪ ਨੂੰ ਮਤਲਬ ਅਕਾਲੀ ਸੁਧਾਰ ਲਹਿਰ ਦਾ ਝੰਡਾ ਬਰਦਾਰ ਹੁਣ ਦੱਸ ਰਹੇ ਨੇ, ਉਹਨਾਂ ਵੱਲੋਂ, ਜਿਨ੍ਹਾਂ ਨੂੰ ਇਹ ਸੁਖਬੀਰ ਬਾਦਲ ਵਾਲਾ ਧੜਾ ਬਾਗੀ ਅਕਾਲੀ ਕਹਿੰਦਾ, ਇੱਕ ਜੁਲਾਈ ਨੂੰ ਅਕਾਲ ਤਖਤ ਸਾਹਿਬ ਤੇ ਪਹੁੰਚੇ ਸੀ। ਉਹਨਾਂ ਨੇ ਜਥੇਦਾਰ ਸਾਹਿਬ ਨੂੰ ਆਪਣਾ ਮਾਫੀਨਾਮਾ ਤੇ ਸੁਖਬੀਰ ਬਾਦਲ ਦੀਆਂ ਸ਼ਿਕਾਇਤਾਂ ਵਾਲਾ ਖੱਤ ਸੌਂਪਿਆ ਸੀਗਾ। ਉਸੇ ਆਧਾਰ ਦੇ ਉੱਤੇ ਸੁਖਬੀਰ ਬਾਦਲ ਨੂੰ ਤਲਬ ਕੀਤਾ ਗਿਆ ਸੀਗਾ। ਉਹ ਜਿਹੜਾ ਸ਼ਿਕਾਇਤਨਾਮਾ ਸੀ, ਉਹਦੇ ਵਿੱਚ ਬਕਾਇਦਾ ਉਹ ਚਾਰ ਮੁੱਦੇ ਵੱਡੇ ਸੀਗੇ, ਜਿਨ੍ਹਾਂ ਦੇ ਵਿੱਚ ਡੇਰਾ ਸੱਚਾ ਸੌਦਾ ਮੁਖੀ ਗੁਰਮੀਤ ਸਿੰਘ ਰਾਮ ਰਹੀਮ ਨੂੰ ਮਾਫੀ ਦੇਣਾ, ਉਹਦੀ ਉਹਨਾਂ ਨੇ ਆਪਣੀ ਗਲਤੀ ਵੀ ਮੰਨੀ ਕਿ ਉਹ 'ਚ ਅਸੀਂ ਵੀ ਗਲਤੀ ਕਬੂਲ ਕਰਦੇ ਹਾਂ, ਪਰ ਸੁਖਬੀਰ ਬਾਦਲ ਕਰਤਾ ਧਰਤਾ ਸੀ ਜੀ ਕਹਿੰਦੇ। ਦੋ ਹਜ਼ਾਰ ਪੰਦਰਾਂ 'ਚ ਫਰੀਦਕੋਟ ਦੇ ਵਿੱਚ ਬਰਗਾੜੀ ਬੇਅਦਬੀ ਕਾਂਡ ਦੇ ਮਾਮਲੇ 'ਚ ਜਾਂਚ ਸਹੀ ਨਾ ਹੋਣ ਕਾਰਨ ਦੋਸ਼ੀਆਂ ਨੂੰ ਸਜ਼ਾਵਾਂ ਤੱਕ ਨਾ ਲਿਜਾਣ ਪਾਉਣ ਕਾਰਨ ਉਸ ਚਿੱਠੀ 'ਚ ਉਹਨਾਂ ਨੇ ਮਾਫੀ ਮੰਗੀ। ਆਈ ਪੀ ਐਸ ਅਧਿਕਾਰੀ ਸੁਮੇਧ ਸੈਣੀ ਨੂੰ ਡੀ ਜੀ ਪੀ ਬਣਾਉਣ ਦੇ ਵਿੱਚ ਤੇ ਫਿਰ ਇਸੇ ਤਰ੍ਹਾਂ ਮੁਹੰਮਦ ਇਜ਼ਹਾਰ ਆਲਮ ਦੀ ਘਰਵਾਲੀ ਨੂੰ ਟਿਕਟ ਦੇਣ ਦੀ ਗਲਤੀ, ਇਹ ਕਬੂਲ ਉੱਚ ਸੀਗਾ। ਬਾਗੀ ਗੁੱਟ ਨੇ ਅਕਾਲ ਤਖਤ ਸਾਹਿਬ ਨੂੰ ਜਿਹੜੇ ਮਾਫੀਨਾਮਾ ਸੌਂਪਿਆ, ਉਹ 'ਚ ਚਾਰ ਮੁੱਖ ਗਲਤੀਆਂ ਦਾ ਜ਼ਿਕਰ ਹੈ। ਕਹਿੰਦੇ ਜੀ ਡੇਰਾ ਸੱਚਾ ਸੌਦਾ ਦੇ ਖਿਲਾਫ ਸ਼ਿਕਾਇਤ ਵਾਪਸ ਲੈਣ ਵਾਲਾ ਪਹਿਲੂ, ਦੋ ਹਜ਼ਾਰ ਸੱਤ ਦੇ ਵਿੱਚ ਸਲਾਬਤਪੁਰਾ ਸੱਚਾ ਸੌਦਾ ਡੇਰਾ ਮੁਖੀ ਜਿਹੜੇ ਗੁਰਮੀਤ ਸਿੰਘ ਰਾਮ ਰਹੀਮ ਨੇ, ਕਹਿੰਦੇ ਉਹਨੂੰ ਗੁਰੂ ਸਾਹਿਬ ਦਾ ਦਸਮ ਪਾਤਸ਼ਾਹੀ ਦਾ ਜਦੋਂ ਉਹੋ ਜਿਹਾ ਪਹਿਰਾਵਾ ਪਾ ਕੇ ਉਹੋ ਜਿਹਾ ਉਹ ਵਰਤਾਂਤ ਘੜਨ ਦੀ ਕੋਸ਼ਿਸ਼ ਕੀਤੀ, ਸਵਾਂਗ ਰਚਿਆ, ਤੇ ਉਸ ਨੂੰ ਲੈ ਕੇ ਕਹਿੰਦੇ ਜੀ ਹੈ ਨਾ ਉਹਨਾਂ ਦੇ ਖਿਲਾਫ ਇੱਕ ਰੋਸ ਪਨਪਿਆ ਸੰਗਤ ਦੇ ਵਿੱਚ ਤੇ ਇੱਕ ਪ੍ਰਦਰਸ਼ਨ ਸ਼ੁਰੂ ਹੋਇਆ ਤੇ ਉਹ ਪ੍ਰਦਰਸ਼ਨਕਾਰੀ ਧਿਰ ਦੇ ਉੱਤੇ ਹਮਲਾ ਵੀ ਹੋਇਆ, ਦੋ ਧਿਰਾਂ ਦੇ ਵਿੱਚ ਟਕਰਾਅ ਵੀ ਹੋਇਆ ਤੇ ਉਹਦੀ ਜਿਹੜੀ ਵਿਅਕਤੀ ਵੱਲੋਂ ਐਫ ਆਈ ਆਰ ਲਿਖਾਈ ਗਈ, ਉਹ ਹੁਣ ਕਹਿੰਦਾ ਜੀ ਕਿ ਵਾਪਸ ਲੈਣ ਲੱਗੇ ਮੇਰੇ ਦਸਤਖਤ ਵੀ ਜਾਲੀ ਨੇ, ਮੈਂ ਨਹੀਂ ਕੀਤੇ। ਇਹ ਵੀ ਵਿਵਾਦ ਸੁਖਬੀਰ ਬਾਦਲ ਦੇ ਗਲ ਤਾਜ਼ਾ ਪੈ ਗਿਆ। ਪਰ akalidal ਨੇ ਉਹ ਸ਼ਿਕਾਇਤ ਵਾਪਸ ਲਈ, ਉਹ ਐਫ ਆਈ ਆਰ ਵਾਪਸ ਲਈ, ਉਹ ਪਹਿਲੂ ਹੈ। ਫਿਰ ਡੇਰਾ ਮੁਖੀ ਨੂੰ ਸੁਖਬੀਰ ਬਾਦਲ ਨੇ ਕਹਿੰਦੇ ਜੀ ਆਪਣੀ ਨਿੱਜੀ ਦਿਲਚਸਪੀ ਦਿਖਾਉਂਦਿਆਂ, ਇਹ ਉਹ ਸ਼ਿਕਾਇਤ ਪੱਤਰ ਦੇ ਹਵਾਲੇ ਨਾਲ ਕਿ ਅਕਾਲ ਤਖਤ ਸਾਹਿਬ ਦੀ ਕਾਰਵਾਈ 'ਚ ਉਹਨੂੰ ਮੁਕਤ ਕਰਾਇਆ, ਉਹਨੂੰ ਮਾਫ ਮਾਫੀ ਦਵਾਈ ਇੱਕ ਚਿੱਠੀ ਦੇ ਹਵਾਲੇ ਨਾਲ। ਉਹ ਚਿੱਠੀ ਦਾ ਵੀ ਸਵਾਲ ਬਣਿਆ ਹੋਇਆ ਕਿ ਜਾਲੀ ਲਿਖੀ ਗਈ, ਆਪ ਲਿਖੀ ਗਈ, ਉਹ ਸਾਰੇ ਪਹਿਲੂ ਨੇ। ਤੇ ਕਹਿੰਦੇ ਜੀ ਇਸ ਲਈ ਸੁਖਬੀਰ ਬਾਦਲ ਨੇ ਆਪਣੇ ਪ੍ਰਭਾਵ ਦੀ ਵਰਤੋਂ ਕਰਕੇ ਡੇਰਾ ਮੁਖੀ ਨੂੰ ਮਾਫੀ ਦਵਾਤੀ ਤੇ ਸ਼੍ਰੋਮਣੀ akalidal, ਸ਼੍ਰੋਮਣੀ ਕਮੇਟੀ ਇਹ ਸਾਰੀ ਪ੍ਰਕਿਰਿਆ ਦੇ ਵਿੱਚ ਕਹਿੰਦੇ ਜੀ ਨੱਬੇ ਨੱਬੇ ਲੱਖ ਦੇ ਇਸ਼ਤਿਹਾਰ ਜਾਰੀ ਕਰਤੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਇਸ਼ਤਿਹਾਰ ਜਾਰੀ ਕਰਵਾਏ ਗਏ। ਕਹਿੰਦੇ ਉਹਦੇ ਪਿੱਛੇ ਸਾਰੀ ਵਿਉਂਤ ਕਹਿੰਦੇ ਹੁਣ ਇਹ ਸ਼ਿਕਾਇਤਕਰਤਾ ਬਾਗੀ ਧੜੇ ਦੀ ਕਹਾਣੀ ਦੇ ਹਵਾਲੇ ਨਾਲ ਹੈ। ਕਹਿੰਦੇ ਇਸ ਪਹਿਲੂ ਤੇ ਮਸਲਾ ਤਾਂ ਖੜਾ ਹੋਣਾ ਹੀ ਸੀ। ਫਿਰ ਬੇਅਦਬੀ ਘਟਨਾਵਾਂ ਦੀ ਕਹਿੰਦੇ ਫਿਰ ਜਾਂਚ ਦੇ ਵਿੱਚ ਪਾਵਨ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ, ਪਹਿਲਾਂ ਗੁਰੂ ਗ੍ਰੰਥ ਸਾਹਿਬ ਚੋਰੀ ਹੋਣਾ, ਫਿਰ ਉਸ ਦੇ ਅੰਗ ਫਾੜ ਕੇ ਖਿਲਾਰੇ ਜਾਣੇ, ਖੰਡਿਤ ਕਰਨਾ, ਉਸ ਨੂੰ ਗਲੀਆਂ 'ਚ ਰੋਲ ਦੇਣਾ, ਤੇ ਉਹ ਕਿੰਨੀਆਂ ਭਾਵਨਾਵਾਂ ਵਲੂੰਧਰੀਆਂ ਜਾਂਦੀਆਂ। ਉਹ ਸਾਰੇ ਤੋਂ ਬਾਅਦ ਸੰਗਤਾਂ ਜਦੋਂ ਮਤਲਬ ਇਨਸਾਫ ਲੈਣ ਲਈ ਬਾਹਰ ਨਿਕਲੀਆਂ ਤਦ ਉਹਨਾਂ ਤੇ ਸਰਕਾਰੀ ਗੋਲੀ ਚੱਲੀ, ਤੇ ਫਿਰ ਅਕਾਲੀ ਸਰਕਾਰ ਦੇ ਦੌਰ ਦੇ ਵਿੱਚ ਸੰਗਤ ਦੇ ਉੱਤੇ ਨਾਮ ਜਪਦਿਆਂ, ਲੰਗਰ ਛਕਦਿਆਂ ਦੇ ਉੱਤੇ ਚੱਲੀਆਂ ਗੋਲੀਆਂ ਦੇ ਵਿੱਚ ਦੋ ਨੌਜਵਾਨ ਸ਼ਹੀਦ ਵੀ ਹੋਏ। ਅਕਾਲੀਆਂ ਦੀ ਸਰਕਾਰ ਦੇ ਵਿੱਚ ਐਫ ਆਈ ਆਰ ਦੇ ਵਿੱਚ ਪੁਲਿਸ ਤੇ ਗੋਲੀਆਂ ਅਣਪਛਾਤੀਆਂ। ਕਮਾਲ ਹੈ। ਇਹ ਸਾਰੇ ਪਹਿਲੂ ਸ਼ਿਕਾਇਤ 'ਚ ਦਰਜ ਹੈ ਕਿ ਵੀ ਬੇਅਦਬੀ ਘਟਨਾਵਾਂ ਦੀ ਜਾਂਚ ਸਹੀ ਨਹੀਂ ਹੋ ਸਕੀ ਜਾਂ ਅਸੀਂ ਸਹੀ ਕਰਾ ਨਹੀਂ ਸਕੇ। ਇੱਕ ਜੂਨ ਦੋ ਹਜ਼ਾਰ ਪੰਦਰਾਂ ਨੂੰ ਬੁਰਜ ਜਵਾਹਰ ਸਿੰਘ ਵਾਲਾ ਫਰੀਦਕੋਟ ਦੇ ਗੁਰਦੁਆਰਾ ਸਾਹਿਬ ਤੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੀੜ ਚੁਰਾਈ ਜਾਂਦੀ ਆ, ਚੋਰੀ ਹੁੰਦੀ ਆ। ਬਾਰਾਂ ਅਕਤੂਬਰ ਦੋ ਹਜ਼ਾਰ ਪੰਦਰਾਂ ਨੂੰ ਬਰਗਾੜੀ ਫਰੀਦਕੋਟ ਦੇ ਗੁਰਦੁਆਰਾ ਸਾਹਿਬ ਤੋਂ ਗੁਰੂ ਗ੍ਰੰਥ ਸਾਹਿਬ ਦੇ ਇੱਕ ਸੌ ਦਸ ਅੰਗ ਲਿਆ ਕੇ ਬਾਹਰ ਖਿਲਾਰ ਦਿੱਤੇ ਜਾਂਦੇ ਨੇ। ਸਿੱਖ ਪੰਥ 'ਚ ਭਾਰੀ ਰੋਸ਼ ਫੈਲਦਾ। ਸ਼੍ਰੋਮਣੀ akalidal ਦੀ ਸਰਕਾਰ ਤੇ ਉਸ ਸਮੇਂ ਦੇ ਗ੍ਰਹਿ ਮੰਤਰੀ SukhbirBadal ਇਸ ਮਾਮਲੇ ਦੀ ਜਾਂਚ ਹੀ ਨਹੀਂ ਸਹੀ ਕਰਾ ਪਾਏ, ਤੇ ਅਜੇ ਤੱਕ ਗੋਲੀ ਚਲਾਉਣ ਦੇ ਹੁਕਮਾਂ ਦੀ ਜਾਂਚ ਵਾਲਾ ਪਹਿਲੂ ਫਸਿਆ ਕਿ ਕੀ ਗ੍ਰਹਿ ਮੰਤਰੀ ਨੂੰ ਪਤਾ ਨਹੀਂ ਸੀ, ਮੁੱਖ ਮੰਤਰੀ ਨੂੰ ਪਤਾ ਨਹੀਂ ਸੀ, ਗ੍ਰਹਿ ਮੰਤਰੀ ਨੂੰ ਪਤਾ ਸੀ ਤਾਂ ਕੀ ਗੋਲੀ ਚਲਾਉਣ ਦੇ ਹੁਕਮ ਦਿੱਤੇ ਸੀ ਜਾਂ ਨਹੀਂ ਸੀ। ਇਹ ਸਾਰੇ ਪਹਿਲੂ ਨੇ, ਅਜੇ ਵੀ ਉਹਨਾਂ ਤੋਂ ਸਪਸ਼ਟ ਪਰਦਾ ਨਹੀਂ ਉੱਠ ਰਿਹਾ। ਅਸੀਂ ਜੀ ਕਾਰਜਕਾਰੀ ਪ੍ਰਧਾਨ ਭੂੰਦੜ ਨੂੰ ਬਣਾਤਾ, ਅਸੀਂ ਜੀ ਹੁਣ ਨਿਮਾਣੇ ਸਿੱਖ ਬਣ ਕੇ ਜਾਵਾਂਗੇ। ਜਿਹੜੇ ਪਹਿਲਾਂ ਚਿੱਠੀ ਤੇ ਉਹ ਆਪਣੇ ਆਪ ਨੂੰ ਆਪੇ ਨਿਮਾਣੇ ਸਮਝਣ ਲੱਗ ਪਏ ਪਹਿਲਾਂ ਹੀ, ਜਦੋਂ ਕਿ ਸਾਰੇ ਇੱਕੋ ਥਾਲੀ ਦੇ ਚੱਟੇ ਵੱਟੇ। ਚਲੋ ਜੀ, ਝੂਠੇ ਕੇਸਾਂ 'ਚ ਪੰਜਾਬ ਦੇ ਵਿੱਚ, ਝੂਠੇ ਪੁਲਿਸ ਮੁਕਾਬਲਿਆਂ 'ਚ ਉਹਨਾਂ ਦੀ ਭੂਮਿਕਾ ਦੇ ਵਿੱਚ ਸੁਮੇਧ ਸੈਣੀ ਜਿਹੜੇ ਸਵਾਲਾਂ ਦੇ ਘੇਰੇ 'ਚ ਰਿਹਾ, ਉਸ ਨੂੰ ਅਕਾਲੀਆਂ ਦੀ ਸਰਕਾਰ ਦੇ ਸਮੇਂ ਡੀਜੀਪੀ ਲਾਇਆ ਗਿਆ। ਸੁਮੇਧ ਸੈਣੀ ਨੂੰ ਡੀਜੀਪੀ ਲਾਉਣ ਦੇ ਮਾਮਲੇ ਤੇ ਵੀ ਸਵਾਲ ਉੱਠੇ, ਪੰਥਕ ਧਿਰਾਂ 'ਚ ਸਵਾਲ ਖੜੇ ਹੋਏ, ਪਰ ਵੀ ਚਲੋ ਜੀ ਅਗਲਿਆਂ ਦੀ ਸਰਕਾਰ ਚੱਲ ਰਿਹਾ ਸੀ ਕੰਮ। ਫਿਰ ਇਸੇ ਤਰ੍ਹਾਂ ਇਜ਼ਹਾਰ ਆਲਮ ਵਾਲਾ ਮਾਮਲਾ, ਉਹਦੀ ਧਰਮ ਪਤਨੀ ਨੂੰ ਟਿਕਟ ਤੱਕ ਦੇਤੀ। ਇਹ ਸਾਰਿਆਂ ਦੇ ਲਈ ਜਿਹੜਾ ਸ਼ਿਕਾਇਤ ਪੱਤਰ ਗਿਆ, ਉਹ ਤੋਂ ਬਾਅਦ ਅਕਾਲ ਤਖਤ ਸਾਹਿਬ ਦੇ ਸਿੰਘ ਸਾਹਿਬਾਨਾਂ ਨੇ ਬਕਾਇਦਾ ਤੌਰ ਤੇ ਤਲਬ ਕੀਤਾ SukhbirBadal ਹੋਰਾਂ ਨੂੰ, ਤੇ ਉਹਨਾਂ ਨੇ ਜੀ ਚੌਦਾਂ ਜੁਲਾਈ ਨੂੰ ਆਪਣਾ ਸਪਸ਼ਟੀਕਰਨ ਮੰਗ ਲਿਆ ਪੰਜ ਸਿੰਘ ਸਾਹਿਬਾਨਾਂ ਨੇ। ਇਹ ਸੌਂਪਣ ਤੋਂ ਬਾਅਦ ਇੱਕ ਜੁਲਾਈ ਨੂੰ ਇਹਨਾਂ ਨੇ ਸੌਂਪਿਆ, ਚੌਦਾਂ ਜੁਲਾਈ ਨੂੰ ਉਹਨਾਂ ਨੇ ਸਪਸ਼ਟੀਕਰਨ ਮੰਗ ਲਿਆ ਤੇ ਚੌਵੀ ਜੁਲਾਈ ਨੂੰ SukhbirBadal ਹੋਰਾਂ ਨੇ ਪੇਸ਼ ਹੋ ਕੇ ਆਪਣਾ ਬੰਦ ਲਿਫਾਫੇ ਸਪਸ਼ਟੀਕਰਨ ਦਿੱਤਾ, ਜਿਸ 'ਚ ਉਹਨਾਂ ਨੇ ਕਿਹਾ ਕਿ ਜੀ ਮੈਂ ਅਕਾਲ ਤਖਤ ਸਾਹਿਬ ਨੂੰ ਸਰਵਉੱਚ ਮੰਨਦਾ, ਤੇ ਅੱਜ ਇੱਕ ਨਿਮਾਣੇ ਸਿੱਖ ਵਜੋਂ ਪੇਸ਼ ਹੋਇਆ, ਜੋ ਹੁਕਮ ਲਾਇਆ ਜਾਊਗਾ ਮੈਂ ਉਹਦੀ ਤਾਮੀਲ ਕਰੂੰਗਾ, ਮੈਂ ਉਹਦੀ ਪਾਲਣਾ ਕਰੂੰਗਾ, ਇਹ ਕਹਿ ਕੇ ਆਪਣਾ ਸਪਸ਼ਟੀਕਰਨ ਦੇ ਗਿਆ। ਤੇ ਉਹ ਤੋਂ ਬਾਅਦ ਅੱਜ ਸਿੰਘ ਸਾਹਿਬਾਨ ਦੀ ਬੈਠਕ ਸੀ। ਉਸ ਬੈਠਕ ਦੇ ਵਿੱਚ ਸੁਖਬੀਰ ਬਾਦਲ ਨੂੰ ਜਿੱਥੇ ਤਨਖਾਹੀਆ ਕਰਾਰ ਦਿੱਤਾ ਗਿਆ, ਉੱਥੇ ਪੰਦਰਾਂ ਦਿਨਾਂ ਦੇ ਅੰਦਰ ਅੰਦਰ ਪੇਸ਼ ਹੋ ਕੇ ਆਪਣੇ ਗੁਨਾਹਾਂ ਦੀ ਮਾਫੀ ਮੰਗਣ ਲਈ ਤੇ ਜਵਾਬ ਦੇਣ ਲਈ ਸੰਗਤ 'ਚ ਖੜ੍ਹ ਕੇ ਸੱਦ ਲਿਆ ਗਿਆ। ਤੇ ਨਾਲ ਹੀ ਦੋ ਹਜ਼ਾਰ ਸੱਤ ਵਾਲੀ ਸਰਕਾਰ ਤੇ ਦੋ ਹਜ਼ਾਰ ਬਾਰਾਂ ਵਾਲੀ ਸਰਕਾਰ, ਅਕਾਲੀ ਸਰਕਾਰ, ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ, ਸੁਖਬੀਰ ਬਾਦਲ ਉਪ ਮੁੱਖ ਮੰਤਰੀ, ਉਹਨਾਂ ਦੇ ਵਿੱਚ ਸਿੱਖ ਕੈਬਨਿਟ ਮੰਤਰੀਆਂ ਨੂੰ ਵੀ ਕਹਿ ਦਿੱਤਾ ਕਿ ਤੁਸੀਂ ਵੀ ਆ ਜਾਓ। ਸਿੱਖ ਕੈਬਨਿਟ ਮੰਤਰੀ। ਵੈਸੇ ਅੱਜ ਦੇ ਇਸ ਫਰਮਾਨ ਤੋਂ ਬਾਅਦ ਜਦੇ akalidal ਬਾਦਲ ਦਾ ਬਿਆਨ ਆ ਗਿਆ, ਦਲਜੀਤ ਸਿੰਘ ਚੀਮਾ ਨੇ ਜਦੇ ਬਿਆਨ ਦਿੱਤਾ ਕਿ ਹਾਂਜੀ, ਸ਼੍ਰੋਮਣੀ akalidal ਸਿਰ ਨਿਵਾ ਕੇ ਜਾਊਗਾ, ਸਿਰ ਝੁਕਾ ਕੇ ਜਾਊਗਾ, ਸੁਖਬੀਰ ਸਿੰਘ ਬਾਦਲ ਸਿਰ ਝੁਕਾ ਕੇ ਨਿਮਾਣੇ ਸਿੱਖ ਵਜੋਂ ਜਾਣਗੇ। ਅਸਾਂ ਜੀ ਕਾਰਜਕਾਰੀ ਪ੍ਰਧਾਨ ਵੀ ਭੁੰਦੜ ਨੂੰ ਲਾਤਾ ਤਾਂ ਕਿ ਉੱਥੇ ਪੇਸ਼ ਹੋਣ ਲੱਗਿਆਂ ਇਹ ਨਾ ਹੋਵੇ ਕੋਈ ਅਹੁਦਾ, ਪਰ ਅਹੁਦੇ ਤੋਂ ਅਸਤੀਫਾ ਨਹੀਂ ਦਿੱਤਾ, ਪ੍ਰਧਾਨਗੀ ਛੱਡੀ ਨਹੀਂ ਹੈ। ਹਾਂ, ਦੋ ਹਜ਼ਾਰ ਸੱਤ ਤੋਂ ਲੈ ਕੇ ਬਾਰਾਂ ਤੱਕ ਜਿਹੜੇ ਪ੍ਰਕਾਸ਼ ਸਿੰਘ ਬਾਦਲ ਨਾਲ ਕੈਬਨਿਟ ਮੰਤਰੀ ਰਹੇ, ਉਹਨਾਂ ਚੋਂ ਹੁਣ ਬਹੁਤਿਆਂ ਨੂੰ, ਮਤਲਬ ਜਿਹੜੇ ਬਤੌਰ ਸਿੱਖ ਮੰਤਰੀ ਸੀਗੇ, ਉਹਨਾਂ ਨੂੰ ਹੁਣ ਸੱਦਾ ਆਉਣਾ। ਸੋ ਉਹਨਾਂ ਦਾ ਉੱਥੇ ਪੇਸ਼ ਹੋਣਾ ਹੁਣ ਅਹਿਮ ਹੋ ਜਾਣਾ। ਜਿਹੜੇ ਇਸ ਦੁਨੀਆ 'ਚ ਨਹੀਂ ਰਹੇ ਉਹਨਾਂ ਦਾ ਵੱਖਰੀ ਗੱਲ ਹੈ। ਜੇ ਆਪਾਂ ਮੋਟੀ ਜਿਹੀ ਝਾਤ ਮਾਰੀਏ, ਪਹਿਲੀ ਨਜ਼ਰੇ ਜਿਹੜੇ ਉਂਗਲਾਂ ਤੇ ਗਿਣੇ ਜਾ ਸਕਦੇ ਨੇ ਕਿ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ, ਸੁਖਬੀਰ ਸਿੰਘ ਬਾਦਲ ਉਪ ਮੁੱਖ ਮੰਤਰੀ, ਇੱਕ ਵਾਰ ਵਿੱਤ ਮੰਤਰੀ ਮਨਪ੍ਰੀਤ ਬਾਦਲ, ਇੱਕ ਵਾਰ ਵਿੱਤ ਮੰਤਰੀ ਪਰਮਿੰਦਰ ਢੀਂਡਸਾ, ਇਹ ਤੋਂ ਬਿਨਾਂ ਸਿਕੰਦਰ ਸਿੰਘ ਮਲੂਕਾ ਵੀ ਮੰਤਰੀ ਰਹੇ ਨੇ, ਇਹ ਤੋਂ ਬਿਨਾਂ ਸੁਰਜੀਤ ਸਿੰਘ ਰੱਖੜਾ ਵੀ ਮੰਤਰੀ ਰਹੇ ਨੇ, ਡਾਕਟਰ ਦਲਜੀਤ ਸਿੰਘ ਚੀਮਾ ਵੀ ਮੰਤਰੀ ਮੰਡਲ 'ਚ ਰਹੇ ਨੇ, ਹੈਂ ਅਜੀਤ ਸਿੰਘ ਕੋਹਾੜ ਵੀ ਰਹੇ ਨੇ, ਆਦੇਸ਼ ਪ੍ਰਤਾਪ ਕੈਰੋਂ ਵੀ ਨੇ, ਬਿਕਰਮ ਮਜੀਠੀਆ ਵੀ ਨੇ, ਗੁਲਜ਼ਾਰ ਸਿੰਘ ਰਣੀਕੇ ਵੀ ਨੇ, bibijagirkaur ਵੀ ਹੈ, ਹੈ ਨਾ, ਬੀਬੀ ਉਪਿੰਦਰਜੀਤ ਕੌਰ ਵੀ ਰਹੇ ਨੇ, ਸ਼ਰਨਜੀਤ ਢਿੱਲੋਂ ਵੀ ਰਹੇ ਨੇ, ਸੋ ਸਰਵਣ ਸਿੰਘ ਫਿਲੌਰ ਵੀ ਰਹੇ ਨੇ, ਤੋਤਾ ਸਿੰਘ ਵੀ ਚਲੋ ਮੰਤਰੀ ਰਹੇ ਨੇ। ਸੋ ਇਹ ਹੁਣ ਇਹਨਾਂ ਸਿੱਖ ਮੰਤਰੀਆਂ ਦਾ ਵੀ ਉੱਥੇ ਪੇਸ਼ ਹੋਣਾ, ਸੋ ਇੱਕ ਤਰ੍ਹਾਂ ਨਾਲ ਬਾਗੀ ਧੜੇ 'ਚ ਵੀ ਜਿਹੜੇ ਸਰਕਾਰ 'ਚ ਰਹੇ ਤੇ ਜਿਹੜੇ ਇੱਧਰ ਵੀ ਰਹੇ ਉਹ ਵੀ, ਜਾਂ ਜਿਹੜੇ ਪਾਰਟੀਆਂ ਦਲ ਬਦਲ ਗਏ ਉਹ ਵੀ, ਜਾਂ ਜਿਹੜੇ ਘਰੇ ਚੁੱਪ ਬੈਠੇ ਨੇ ਉਹ ਵੀ। ਸੋ ਉਹਨਾਂ ਸਾਰਿਆਂ ਨੂੰ ਹੁਣ ਕੀ ਉਹ ਪੰਦਰਾਂ ਦਿਨਾਂ 'ਚ ਅੱਡੋ ਅੱਡੀ ਆਉਂਦੇ ਨੇ ਜਾਂ ਇੱਕੋ ਦਿਨ ਹੀ ਇਕੱਠੋਂ ਆਉਂਦੇ ਨੇ, ਕਿ ਸੁਖਬੀਰ ਬਾਦਲ ਅਲੱਗ ਆਉਣਗੇ, ਬਾਕੀ ਅਲੱਗ ਆਉਣਗੇ, ਇਹ ਆਉਂਦੇ ਦਿਨਾਂ 'ਚ ਸਪਸ਼ਟ ਹੋਣਾ। ਪਰ ਇਹ ਤੈਅ ਹੈ ਜੀ ਕਿ ਜਿਸ ਦਿਨ ਹੁਣ ਸੁਖਬੀਰ ਬਾਦਲ ਨੂੰ ਸੰਗਤ 'ਚ ਖੜਾਇਆ ਜਾਣਾ ਤੇ ਉਹਨਾਂ ਨੂੰ ਉਹਨਾਂ ਦੀ ਗੁਨਾਹਾਂ ਦੀ ਇਹ ਸੂਚੀ ਦੇ ਹਵਾਲੇ ਨਾਲ ਜਵਾਬ ਪੁੱਛਿਆ ਜਾਣਾ ਤੇ ਉਹਨਾਂ ਨੇ ਸਿਰ ਨਿਵਾ ਕੇ ਇਸ ਨੂੰ ਮੰਨਣਾ ਹੈ, ਤੇ ਮੰਨਣ ਤੋਂ ਬਾਅਦ ਪ੍ਰਧਾਨਗੀ ਵੀ ਛੱਡਣੀ ਪੈਣੀ ਹੈ ਤੇ ਤਨਖਾਹੀਆ ਕਰਾਰ ਦੇਣ ਦੇ ਹਵਾਲੇ ਨਾਲ ਧਾਰਮਿਕ ਸਜ਼ਾ ਦੀ ਜੋ ਕੜੀ ਬਣਨੀ ਹੈ, ਜੋ ਲੜੀ ਬਣਨੀ ਹੈ, ਉਸ ਅਨੁਸਾਰ ਉਹ ਧਾਰਮਿਕ ਸਜ਼ਾ ਵੀ ਭੁਗਤਣੀ ਪੈਣੀ ਹੈ ਤੇ ਉਹ ਗਲ 'ਚ ਤਖਤੀ ਪਾ ਕੇ ਭੁਗਤਣੀ ਪੈਣੀ ਹੈ। ਇਹ ਵੀ ਲਗਭਗ ਤੈਅ ਮੰਨਿਆ ਜਾ ਰਿਹਾ। ਪਰ SukhbirBadal ਤੇ ਉਹਨਾਂ ਦੇ ਨਾਲ ਉਹਨਾਂ ਦੀਆਂ ਦੋ ਸਰਕਾਰਾਂ 'ਚ ਮੰਤਰੀ ਰਿਆਂ ਨੂੰ, ਖਾਸ ਕਰ ਸਿੱਖ ਮੰਤਰੀਆਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੇ ਤਲਬ ਕੀਤਾ ਗਿਆ। ਪਰ ਸਵਾਲ ਇਹ ਹੈ ਕਿ ਜੇ ਮੰਤਰੀ ਮੰਡਲ 'ਚ ਹੋਰ ਭਾਈਚਾਰੇ ਦੇ ਨੁਮਾਇੰਦੇ ਸੀ, ਖਾਸ ਕਰ ਭਾਜਪਾ ਨਾਲ ਭਾਈਵਾਲੀ ਸੀ, ਕੀ ਇਹ ਸਾਰੇ ਫੈਸਲੇ ਉਹਨਾਂ ਨੂੰ ਬਾਹਰ ਰੱਖੇ ਹੋਏ ਸੀ? ਉਹਨਾਂ ਲਈ ਕਿ ਕੀ ਸਜ਼ਾ ਹੋਊਗੀ ਫਿਰ? ਜੇ ਭਾਜਪਾ ਭਾਈਵਾਲ ਹੈ ਜਾਂ ਭਾਜਪਾ ਦੇ ਐਮਐਲਏ ਭਾਈਵਾਲ ਨੇ ਜਾਂ akalidal ਵੱਲੋਂ ਜਿੱਤੇ ਹੋਏ ਹੋਰ ਧਰਮਾਂ ਦੇ ਨੁਮਾਇੰਦੇ ਜਿੱਤੇ ਹੋਏ ਨੇ, ਉਹ ਸਿੱਖ ਨਹੀਂ ਹੈਗੇ, ਪਰ ਇਹ ਫੈਸਲੇ ਚਾਹੇ ਡੀਜੀਪੀ ਨੂੰ ਲਾਉਣ ਵਾਲਾ ਹੈ, ਚਾਹੇ ਆਲਮ ਹੋਰਾਂ ਦੀ ਘਰ ਨੂੰ ਟਿਕਟ ਦੇਣ ਵਾਲਾ, ਚਾਹੇ ਡੇਰਾ ਮੁਖੀ ਨੂੰ ਮਾਫੀ ਵਾਲਾ ਹੈ, ਚਾਹੇ ਉਹ ਬੇਅਦਬੀ ਵਾਲੇ ਮਾਮਲੇ 'ਚ ਇਨਸਾਫ ਨਾ ਦਿਵਾਉਣ ਵਾਲਾ ਪਹਿਲੂ ਹੈ, ਇਹ ਸਾਰੇ ਮਸਲਿਆਂ ਦੇ ਲਈ ਕੀ ਉਹ ਸਰਕਾਰ 'ਚ ਬਾਕੀ ਬੈਠੇ ਮੰਤਰੀ ਜ਼ਿੰਮੇਵਾਰ ਨਹੀਂ? ਪੰਜਾਬ ਤਾਂ ਉਹਨਾਂ ਤੋਂ ਵੀ ਹਿਸਾਬ ਮੰਗੂਗਾ। ਸਿੱਖ ਕੌਮ ਦੇ ਹਵਾਲੇ ਨਾਲ ਅਕਾਲ ਤਖਤ ਸਾਹਿਬ ਦੀ ਮਰਿਆਦਾ ਅਨੁਸਾਰ ਇਹਨਾਂ ਤੋਂ ਹਿਸਾਬ ਮੰਗਿਆ ਜਾ ਰਿਹਾ, ਪਰ ਪੰਜਾਬ ਤਾਂ ਸਾਰਿਆਂ ਤੋਂ ਹਿਸਾਬ ਮੰਗਦਾ, ਪੰਜਾਬ ਤਾਂ ਸਾਰਿਆਂ ਤੋਂ ਜਵਾਬ ਮੰਗਦਾ ਕਿ ਉਹਨਾਂ ਗੁਨਾਹਗਾਰਾਂ ਨੂੰ ਵੀ ਕਟਹਿਰੇ 'ਚ ਲਿਆਓ, ਉਹ ਸਾਰੇ ਵੀ ਇਸੇ ਲੜੀ 'ਚ ਖੜਾਉਣ ਦੀ ਲੋੜ ਹੈ। ਚਲੋ, ਇਸ ਤੋਂ ਅੱਗੇ ਹੁਣ ਇੰਤਜ਼ਾਰ ਰਹਿਣਾ ਪੰਦਰਾਂ ਦਿਨਾਂ ਦੇ ਅੰਦਰ ਅੰਦਰ ਦਾ ਕਿ ਕਿਹੜੀ ਧਿਰ ਕਦੋਂ ਅੱਪੜਦੀ ਹੈ, ਕਦੋਂ ਸਿਰ ਝੁਕਾ ਕੇ ਆਪਣੇ ਗੁਨਾਹਾਂ ਨੂੰ ਕਬੂਲ ਕਰਕੇ ਗਾਂਹ ਵਧਦੀ ਹੈ। ਬਿਲਕੁਲ ਜੀ, ਇੱਕ ਪਾਸੇ ਹਰਿਆਣੇ ਦੀਆਂ ਚੋਣਾਂ ਦਾ ਮਾਹੌਲ ਭਖਿਆ, ਦੂਜੇ ਪਾਸੇ ਪੰਜਾਬ 'ਚ ਬਿਨਾਂ ਐਲਾਨਿਆਂ ਤੋਂ ਹੀ ਚੋਣਾਂ ਦਾ ਮਾਹੌਲ ਬਣਿਆ। ਪੰਜਾਬ ਦੀਆਂ ਚਾਰ ਸੀਟਾਂ ਤੇ ਜਿਮਨੀ ਚੋਣਾਂ ਹੋਣੀਆਂ, ਜਿਮਨੀ ਚੋਣਾਂ ਦਾ ਐਲਾਨ ਨਹੀਂ ਹੋਇਆ। ਗਿੱਦੜਬਾਹੇ ਦੀ ਉਸ ਹਲਚਲ ਨੇ, ਉਸ ਦਲ ਬਦਲੀ ਨੇ, ਡਿੰਪੀ ਢਿੱਲੋਂ ਵੱਲੋਂ akalidal ਨੂੰ ਛੱਡ ਕੇ ਹੈਂ ਪਾਲਾ ਬਦਲ ਕੇ ਆਮ ਆਦਮੀ ਪਾਰਟੀ 'ਚ ਆਉਣ ਦੇ ਹਵਾਲੇ ਨਾਲ ਹੀ ਹਰ ਹਲਕੇ 'ਚ ਉਮੀਦਵਾਰਾਂ ਦਾ ਨਾਪਤੋਲ ਸ਼ੁਰੂ ਹੋ ਗਿਆ। ਵੈਸੇ ਇਹ ਚਰਚਾ ਉਸ ਦਿਨ ਜ਼ਿਆਦਾ ਜ਼ੋਰ ਫੜ ਗਈ ਸੀ ਜਿਸ ਦਿਨ ਹਰਿਆਣੇ ਤੇ ਜੰਮੂ ਕਸ਼ਮੀਰ ਦੀਆਂ ਵੋਟਾਂ ਦਾ ਐਲਾਨ ਕੀਤਾ ਚੋਣ ਕਮਿਸ਼ਨ ਨੇ, ਪਰ ਉਹ ਤੋਂ ਬਾਅਦ ਥੋੜ੍ਹੀ ਜਿਹੀ ਮੱਠੀ ਪਈ ਸੀ, ਪਰ ਹੁਣ ਆਹ ਕਾਰਵਾਈ ਨੇ ਇੱਕ ਵਾਰ ਫਿਰ ਚਰਚਾ 'ਚ ਲਿਆਂਦਾ। ਦੇਖੋ, ਚੋਣ ਚਾਹੇ ਗਿੱਦੜਬਾਹੇ, ਬਰਨਾਲਾ, ਹੈ ਚੱਬੇਵਾਲ ਤੇ ਡੇਰਾ ਬਾਬਾ ਨਾਨਕ ਹੋਣੀ ਹੈ, ਪਰ ਸਭ ਤੋਂ ਵੱਧ ਚਰਚਿਤ ਗਿੱਦੜਬਾਹਾ ਹੀ ਹੈ ਤੇ ਸਭ ਤੋਂ ਵੱਧ ਹੌਟ ਸੀਟ ਵੀ ਗਿੱਦੜਬਾਹਾ ਹੀ ਹੈ। ਆਪਾਂ ਪਹਿਲਾਂ ਵੀ ਗੱਲ ਕਰਕੇ ਹਟੇ ਹਾਂ ਕਿ ਇੱਥੋਂ ਆਮ ਆਦਮੀ ਪਾਰਟੀ ਵੱਲੋਂ ਜੇ ਡਿੰਪੀ ਢਿੱਲੋਂ ਉਮੀਦਵਾਰ ਹੁੰਦੇ ਨੇ, ਕਾਂਗਰਸ ਵੱਲੋਂ ਜੇ ਅੰਮ੍ਰਿਤਾ ਵੜਿੰਗ, ਰਾਜਾ ਵੜਿੰਗ ਦੀ ਧਰਮ ਪਤਨੀ ਉਮੀਦਵਾਰ ਹੁੰਦੇ ਨੇ, akalidal ਵੱਲੋਂ ਜੇ SukhbirBadal ਆ ਜਾਂਦੇ ਨੇ, ਭਾਜਪਾ ਵੱਲੋਂ ਜੇ ਮਨਪ੍ਰੀਤ ਬਾਦਲ ਆ ਜਾਂਦੇ ਨੇ, ਫਿਰ ਤਾਂ ਇਹ ਸਭ ਤੋਂ ਹੌਟ ਸੀਟ ਬਣਨੀ ਹੈ। ਪਰ ਆਮ ਆਦਮੀ ਪਾਰਟੀ 'ਚ ਡਿੰਪੀ ਢਿੱਲੋਂ ਨੂੰ ਕਹਿੰਦੇ ਨੜਿਨਵੇਂ ਪਰਸੈਂਟ ਟਿਕਟ ਮਿਲਣ ਦੇ ਆਸਾਰ, ਮਤਲਬ ਇਹਦਾ ਇੱਕ ਪਰਸੈਂਟ 'ਚ ਗੜਬੜ ਹੈਗੀ ਹੈ। ਕੀ ਇਹ ਗੜਬੜ ਇਸ ਲਈ ਹੈ ਕਿ ਡਿੰਪੀ ਢਿੱਲੋਂ ਦੇ ਸ਼ਾਮਲ ਹੁੰਦਿਆਂ ਹੀ ਉੱਥੋਂ ਦੇ ਸਥਾਨਕ ਵਰਕਰਾਂ 'ਚ ਨਿਰਾਸ਼ਾ ਪਾਈ ਜਾ ਰਹੀ ਹੈ ਆਮ ਆਦਮੀ ਪਾਰਟੀ ਦੇ। ਉਹਨਾਂ ਨੇ ਕੁਝ ਦਬੀ ਸੁਰ 'ਚ ਵਿਰੋਧਤਾ ਦਿੱਲੀ ਹਾਈ ਕਮਾਂਡ ਤੱਕ ਪਹੁੰਚਾ ਦਿੱਤੀ ਹੈ। ਕੁਝ ਲੀਡਰਾਂ ਨੇ ਦਿੱਲੀ ਪਹੁੰਚ ਕੇ ਡੇਰੇ ਲਾ ਲਏ ਨੇ। ਵੈਸੇ ਇੱਥੇ ਡਿੰਪੀ ਢਿੱਲੋਂ ਤੋਂ ਇਲਾਵਾ ਸੁਖਜਿੰਦਰ ਕੌਣੀ ਹੋਰੀ ਵੀ ਦਾਅਵੇਦਾਰ ਨੇ ਟਿਕਟ ਦੇ, ਡਾਕਟਰ ਓਂਕਾਰ ਸਿੰਘ ਦਾਅਵੇਦਾਰ ਨੇ ਕਹਿੰਦੇ, ਪ੍ਰਿਤਪਾਲ ਸ਼ਰਮਾ ਦਾਅਵੇਦਾਰ ਨੇ, ਹੈ ਨਾ। ਇਸੇ ਤਰ੍ਹਾਂ ਬਲਵਿੰਦਰ ਸਿੰਘ ਮਠਾੜੂ ਹੋਰੀ ਵੀ, ਰਾਜ ਬਲਵਿੰਦਰ ਸਿੰਘ ਮਠਾੜੂ ਹੋਰੀ ਵੀ ਕਹਿੰਦੇ ਇੱਥੋਂ ਦਾਅਵੇਦਾਰ ਨੇ। ਜਦੋਂ ਕਿ ਕਾਂਗਰਸ ਦੀ ਟਿਕਟ ਕਹਿੰਦੇ ਲਗਭਗ ਪੱਕੀ ਮੰਨੀ ਜਾ ਰਹੀ, ਜਿਸ ਸ਼ੈਲੀ 'ਚ ਰਾਜਾ ਵੜਿੰਗ ਹੁਣ ਬੋਲ ਰਹੇ ਨੇ, ਇੰਟਰਸਟਿੰਗ ਮੈਚ, ਮੈਨੂੰ ਇੰਟਰਸਟਿੰਗ ਵੜਿੰਗ ਨੂੰ ਇੰਟਰਸਟਿੰਗ ਮੈਚ ਖੇਡਣ 'ਚ ਮਜ਼ਾ ਆਉਂਦਾ। ਸੋ ਜਿਸ ਸ਼ੈਲੀ 'ਚੋਂ ਗੱਲ ਕਰ ਰਹੇ ਹਾਂ, ਇਹਦਾ ਮਤਲਬ ਅੰਮ੍ਰਿਤਾ ਵੜਿੰਗ ਦੀ ਟਿਕਟ ਲਗਭਗ ਪੱਕੀ ਮੰਨੀ ਜਾ ਰਹੀ ਹੈ। ਉਹ ਤੋਂ ਬਿਨਾਂ ਨਰਿੰਦਰ ਸਿੰਘ ਕੌਣੀ ਹੋਰੀ ਵੀ ਇੱਥੋਂ ਕਾਂਗਰਸ ਦੀ ਟਿਕਟ ਦੇ ਦਾਅਵੇਦਾਰ ਨੇ, ਹਰਚਰਨ ਸਿੰਘ ਸੇਖਾਂ ਹੋਰੀ ਵੀ ਕਹਿੰਦੇ ਇੱਥੋਂ ਦਾਅਵੇਦਾਰ ਨੇ। ਚਲੋ, akalidal ਵੱਲੋਂ SukhbirBadal ਨੂੰ ਕਹਿੰਦੇ ਅਜੇ ਵੀ ਦਾਅਵੇਦਾਰਾਂ 'ਚੋਂ ਹੀ ਮੰਨਿਆ ਜਾ ਰਿਹਾ, ਔਰ akalidal ਦੀ ਲੀਡਰਸ਼ਿਪ ਜਾਂ ਉੱਥੋਂ ਦੇ akalidal ਦੇ ਵਰਕਰ ਜਿਹੜੇ ਅਜੇ akalidal ਨਾਲ ਹੈਗੇ ਨੇ, ਬਾਦਲ akalidal ਨਾਲ ਹੈਗੇ ਨੇ, ਉਹ ਚਾਹੁੰਦੇ ਨੇ SukhbirBadal ਲੜੇ ਤਾਂ ਖੇਡ ਪਲਟ ਸਕਦੀ ਆ। ਉਹ ਅਜੇ ਵੀ SukhbirBadal ਨੂੰ ਹੀ ਇੱਥੋਂ ਚੋਣ ਦਾ ਇੰਤਜ਼ਾਰ ਕਰਾ ਰਹੇ ਨੇ। ਤੇ ਜਦੋਂ ਕਿ ਚਰਚੇ ਇਹ ਵੀ ਚੱਲੀ ਜਾਂਦੇ ਨੇ ਕਿ ਬਾਈ ਜੀ ਘਰ ਵਾਪਸੀ ਮਨਪ੍ਰੀਤ ਦੀ, ਪਰ ਜਿਹੀ ਜਿਹੀ ਸਥਿਤੀ ਅੱਜ akalidal ਬਾਦਲ ਦੀ ਹੋਈ ਵੀ ਆ, ਇਹੋ ਜਿਹੇ ਸਮੇਂ 'ਚ ਮਨਪ੍ਰੀਤ ਬਾਦਲ ਦੀ ਘਰ ਵਾਪਸੀ ਦੇ ਆਸਾਰ ਹੁਣ ਬਹੁਤ ਮੱਧਮ ਪੈ ਗਏ ਨੇ। ਹਾਂ, ਭਾਜਪਾ ਵੱਲੋਂ ਆਉਂਦੇ ਆ ਜਾਂ ਨਹੀਂ ਆਉਂਦੇ ਪਤਾ ਨਹੀਂ, ਉਹ ਚੁੱਪ ਨੇ, ਪਰ ਭਾਜਪਾ ਵਾਲੇ ਪਾਲੇ 'ਚੋਂ ਜੇ ਨਾ ਇੱਕੋ ਮਨਪ੍ਰੀਤ ਬਾਦਲ ਦਾ ਚੱਲਦਾ, ਜਦੋਂ ਕਿ akalidal ਵੱਲੋਂ SukhbirBadal ਤੋਂ ਇਲਾਵਾ ਕੰਵਰਜੀਤ ਸਿੰਘ ਰੋਜੀ ਬਰਕੰਦੀ ਦਾ ਨਾਂ ਵੀ ਚੱਲੀ ਜਾਂਦਾ, ਤੇਜਿੰਦਰ ਸਿੰਘ ਮਿੱਟੂ ਮਿੱਡੂ ਖੇੜੇ ਦਾ ਵੀ ਨਾਂ ਚੱਲੀ ਜਾਂਦਾ। ਸੋ ਜਦੋਂ ਕਿ ਬਰਨਾਲੇ ਦੇ ਵਿੱਚ ਆਮ ਆਦਮੀ ਪਾਰਟੀ ਵੱਲੋਂ ਕਹਿੰਦੇ ਜੀ ਗੋਲ ਮਤਲਬ ਦਲਵੀਰ ਗੋਲਡੀ ਸਭ ਤੋਂ ਦਾਅਵੇਦਾਰ ਨੇ, ਕਿਉਂਕਿ ਮੁੱਖ ਮੰਤਰੀ bhagwant mann ਉਹਨਾਂ ਨੂੰ ਵਾਅਦੇ ਨਾਲ ਰਲਾਇਆ ਸੀ, ਜਿਵੇਂ ਇੱਥੇ ਡਿੰਪੀ ਢਿੱਲੋਂ ਨੂੰ ਰਲਾਇਆ ਗਿੱਦੜਬਾਹੇ 'ਚ। ਬਰਨਾਲੇ 'ਚੋਂ ਕਹਿੰਦੇ ਜੀ ਆਮ ਆਦਮੀ ਪਾਰਟੀ ਵੱਲੋਂ ਦਲਵੀਰ ਗੋਲਡੀ ਮੁੱਖ ਦਾਅਵੇਦਾਰਾਂ 'ਚ ਨੇ। ਹੋ ਸਕਦਾ ਆਪ ਦੀ ਬਜਾਏ ਆਪਣੀ ਧਰਮ ਪਤਨੀ ਨੂੰ ਲੜਾ ਲੈਣ, ਪਰ ਇੱਥੋਂ ਜੀ ਐਸ ਹੈਂ ਡੀਨੀਵਾਲ ਵੀ ਕਹਿੰਦੇ ਦਾਅਵੇਦਾਰਾਂ 'ਚੋਂ ਨੇ, ਹੈਂ। ਇਸੇ ਤਰ੍ਹਾਂ ਗੁਰਦੀਪ ਬਾਠ ਹੋਰੀ ਆਮ ਆਦਮੀ ਪਾਰਟੀ ਵੱਲੋਂ ਦਾਅਵੇਦਾਰ ਨੇ, ਹਸਨਪ੍ਰੀਤ ਭਾਰਦਵਾਜ ਵੀ ਇੱਥੋਂ ਕਹਿੰਦੇ ਜੀ ਟਿਕਟ ਦੇ ਦਾਅਵੇਦਾਰ ਨੇ। ਕਾਂਗਰਸ ਵੱਲੋਂ ਕਹਿੰਦੇ ਵਿਜੇਂਦਰ ਸਿੰਗਲਾ ਦਾ ਨਾਂ ਖਾਸਾ ਚਰਚਾ 'ਚ ਹੈ, ਪਰ ਇੱਥੋਂ ਕਾਂਗਰਸ ਪਾਰਟੀ ਦਾ ਜਿਹੜਾ ਜ਼ਿਲ੍ਹਾ ਪ੍ਰਧਾਨ ਹੈ ਕੁਲਦੀਪ ਸਿੰਘ ਕਾਲਾ, ਕਹਿੰਦੇ ਉਹ ਦਾਅਵੇਦਾਰਾਂ 'ਚ ਮੂਹਰੇ ਸ਼ੁਮਾਰ ਹੈ, ਉਹਦਾ ਵੀ ਨਾਂ ਹੈ, ਜਦੋਂ ਕਿ ਵਿਜੇਂਦਰ ਸਿੰਗਲੇ ਨੂੰ ਵੀ ਇੱਥੋਂ ਉਮੀਦਵਾਰ ਮੰਨਿਆ ਜਾ ਰਿਹਾ। ਤੇ akalidal ਵਾਲੇ ਪਾਸਿਓਂ ਕਹਿੰਦੇ ਜੀ ਮਲਕੀਤ ਕੀਤੂ ਦਾ ਮੁੰਡਾ ਕੁਲਵੰਤ ਕੀਤੂ ਲਗਭਗ ਇਹੀ ਇੱਕ ਜਿਹਨੂੰ akalidal ਟਿਕਟ ਦੇਣਾ ਚਾਹੁੰਦਾ। ਹੁਣ ਉਹ ਲੜਨਾ ਚਾਹੁੰਦਾ ਨਹੀਂ ਲੜਨਾ ਚਾਹੁੰਦਾ ਪਤਾ ਨਹੀਂ, akalidal ਦੇ ਉਮੀਦਵਾਰ ਲੜਨਾ ਚਾਹੁਣਗੇ ਕਿ ਨਹੀਂ ਪਤਾ ਨਹੀਂ, ਪਰ ਅਗਲੇ ਕਹਿੰਦੇ ਕਿ ਇੱਕੋ ਨਾਂ ਹੈ ਜੀ ਇੱਥੋਂ ਕਿ ਕੀਤੂ ਦੇ ਮੁੰਡੇ ਨੂੰ ਮਿਲਣ ਦੇ ਆਸਾਰ ਨੇ। ਇੱਧਰ ਕੇਵਲ ਸਿੰਘ ਢਿੱਲੋਂ ਭਾਜਪਾ ਵੱਲੋਂ ਕਹਿੰਦੇ ਉਹ ਉਮੀਦਵਾਰ ਹੋ ਸਕਦੇ ਨੇ। ਚੱਬੇਵਾਲ 'ਚ ਕਹਿੰਦੇ ਜੀ ਰਾਜਕੁਮਾਰ ਚੱਬੇਵਾਲ ਆਪਣੇ ਮੁੰਡੇ ਨੂੰ ਟਿਕਟ ਦਿਵਾਉਣਾ ਚਾਹੁੰਦੇ ਨੇ। ਉੱਧਰ ਜਤਿੰਦਰ ਕੁਮਾਰ ਇੰਦਰ ਸੰਧੂ ਹੋਰੀ ਇਹ ਦਾਅਵੇਦਾਰਾਂ 'ਚੋਂ ਇੱਕ ਨੇ।
ਕਾਂਗਰਸ ਚੋਂ ਕਹਿੰਦੇ ਜੀ ਉਮੀਦਵਾਰ ਦੀ ਭਾਲ ਹੈ ਹਲੇ ਚੱਬੇਵਾਲ 'ਚ, ਤੇ ਇੱਧਰ akalidal 'ਚ ਕਹਿੰਦੇ ਸੋਹਣ ਸਿੰਘ ਠੰਡਲ ਹੋ ਸਕਦੇ ਨੇ ਜੀ ਇੱਥੋਂ। ਇਹ ਵੈਸੇ ਨੀਤੀ ਤਲਵਾੜ ਹੋਰਾਂ ਦਾ ਵੀ ਨਾਮ ਕਹਿੰਦੇ ਦਾਅਵੇਦਾਰਾਂ 'ਚ akalidal ਵੱਲੋਂ ਹੈ। ਤੇ ਭਾਜਪਾ ਕਹਿੰਦੇ ਸਮਝ ਨਹੀਂ ਪਾ ਰਹੀ ਤੇ ਵਿਜੇ ਸਾਂਪਲਾ ਨੂੰ ਕਹਿੰਦੇ ਕਹਿ ਸਕਦੀ ਹੈ ਚੋਣ ਲੜ ਲਓ ਜੀ ਇੱਥੋਂ। ਡੇਰਾ ਬਾਬਾ ਨਾਨਕ ਆਮ ਆਦਮੀ ਪਾਰਟੀ ਕਹਿੰਦੇ ਆਪਣੇ ਹਲਕਾ ਇੰਚਾਰਜ ਨੂੰ ਉਤਾਰਨਾ ਚਾਹੁੰਦੀ ਹੈ, ਉੱਥੇ ਵਿਰੋਧ ਵੀ ਹੋ ਰਿਹਾ। ਹਲਕਾ ਇੰਚਾਰਜ ਗੁਰਦੀਪ ਰੰਧਾਵਾ ਦਾ ਵਿਰੋਧ ਵੀ ਚੱਲ ਰਿਹਾ ਖਾਸਾ, ਪਰ ਚਰਨਜੀਤ ਬਾਠ ਵੀ ਤੇ ਅਮਰਜੀਤ ਹੋਰਾਂ ਦੇ ਨਾਮ ਇੱਥੋਂ ਆਮ ਆਦਮੀ ਪਾਰਟੀ ਵੱਲੋਂ ਦਾਅਵੇਦਾਰਾਂ 'ਚ ਹੈਗਾ। ਜਦੋਂ ਕਿ ਸੁਖਜਿੰਦਰ ਰੰਧਾਵਾ ਨੇ ਕਹਿੰਦੇ ਜੀ ਮੁੱਢਲੇ ਨਾਂ ਆਪਣੇ ਭਰਾ ਤੇ ਪਤਨੀ ਦੀ ਅੱਗੇ ਵਧਾਏ ਨੇ, ਬਾਕੀ ਫੈਸਲਾ ਹਾਈ ਕਮਾਂਡ ਦਾ। ਕਹਿੰਦੇ ਭਰਾ ਹੈ ਇੰਦਰਜੀਤ ਸਿੰਘ ਤੇ ਪਤਨੀ ਜਤਿੰਦਰ ਕੌਰ, ਕਹਿੰਦੇ ਇਹ ਦੋ ਨਾਮ ਚਰਚਾ 'ਚ ਨੇ ਜੀ। ਤੇ ਇੱਧਰੋਂ ਗੁਰਪ੍ਰਤਾਪ ਸਿੰਘ ਖੁਸ਼ਹਾਲਪੁਰ ਹੋਰਾਂ ਦਾ ਨਾਮ akalidal ਵੱਲੋਂ ਚੱਲ ਰਿਹਾ ਤੇ ਲੰਗਾਹ ਦੇ ਮੁੰਡੇ ਸੋਨੂ ਲੰਗਾਹ ਦਾ ਨਾਮ ਵੀ ਦਾਅਵੇਦਾਰਾਂ 'ਚ ਸ਼ਾਮਲ ਆ ਭਾਈ ਡੇਰਾ ਬਾਬਾ ਨਾਨਕ ਤੋਂ। ਤੇ ਇੱਧਰ ਰਵੀ ਕਰਨ ਸਿੰਘ ਕਾਹਲੋਂ ਕਹਿੰਦੇ ਭਾਜਪਾ ਦੇ ਉਮੀਦਵਾਰ ਸਕਦੇ ਆ। ਸੋ ਜੀ ਸਾਰੀ ਕਹਾਣੀ ਹੁਣ ਇਸ ਸਥਿਤੀ ਤੇ ਆ ਕੇ ਖੜੀ ਆ ਕਿ ਅਜੇ ਚੋਣਾਂ ਦਾ ਐਲਾਨ ਨਹੀਂ, ਪਰ ਉਮੀਦਵਾਰਾਂ ਦੀ ਚਰਚਾ ਛਿੜ ਪਈ ਆ। akalidal ਇੱਕ ਪਾਸੇ ਇਸ ਪਾਸਿਓਂ ਸਾਹ ਲੈਣ ਨੂੰ ਫਿਰਦਾ ਕਿ ਹੋ ਸਕਦਾ ਬਾਗੀ ਧੜਾ ਇੱਥੋਂ ਚੋਣ ਨਾ ਲੜੇ ਇਹਨਾਂ ਜਿਮਨੀ ਚੋਣਾਂ 'ਚ, ਤੇ ਇਹ ਵੀ ਹੋ ਸਕਦਾ ਕਿ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਧਿਰ ਵੱਲੋਂ ਖੜਾ ਕੀਤਾ ਗਿਆ ਪੰਥਕ ਧਿਰ ਉਹ ਵੀ ਚੋਣ ਮੈਦਾਨ 'ਚ ਨਾ ਨਿੱਤਰੇ, ਕਿਉਂਕਿ ਉੱਥੇ ਵੀ ਇਹ ਜੋੜ ਤੋੜ ਚੱਲ ਰਿਹਾ ਕਿ ਆਪਾਂ ਪੂਰਾ ਜ਼ੋਰ ਹੁਣ ਐਸਜੀਪੀਸੀ ਦੀਆਂ ਵੋਟਾਂ ਤੇ ਲਾਓ, ਇੱਧਰ ਨਾ ਉਲਝਿਓ। ਸੋ ਇਸ ਲਈ ਜੋ ਉੱਧਰ ਜਾਂਦੇ ਨੇ, ਵੈਸੇ ਬਾਜੇ ਕਿਉਂ ਨਹੀਂ ਕਲਸੀ ਉਹਨਾਂ ਨੇ ਸੁਨੇਹੇ ਜੇ ਭੇਜਤੇ ਸੀ ਉਹਨਾਂ ਦੇ ਪਰਿਵਾਰਾਂ ਦੇ, ਕਹਿਣਾ ਵੀ ਸ਼ੁਰੂ ਕਰਤਾ ਸੀ ਕਿ ਲੜਨਗੇ। ਹੁਣ ਪਤਾ ਨਹੀਂ, ਹਰੇਕ ਨੂੰ ਅਧਿਕਾਰ ਹੈ ਬਈ, ਇਹ ਵੱਖਰੀ ਗੱਲ ਹੈ ਕਿ ਜੇ ਉਹ ਧਿਰਾਂ ਦੋ ਨਹੀਂ ਵੀ ਲੜਦੀਆਂ ਤਾਂ ਅਕਾਲੀ ਨੂੰ ਲੱਗੂਗਾ ਕਿ ਕੁਛ ਵੋਟ ਸਾਡੇ ਕੋਲ ਆ ਸਕਦੀ ਹੈ, ਪਰ ਤਾਂ ਵੀ ਕਿੰਨੀ ਕੁ ਆ ਸਕਦੀ ਹੈ, ਕਿ ਜਿੱਤ ਵਾਲੀ ਸਥਿਤੀ 'ਚ ਆ ਸਕਦੀ ਹੈ, ਦੂਜੇ ਨੰਬਰ ਵਾਲੀ ਸਥਿਤੀ 'ਚ ਆ ਸਕਦੀ ਹੈ, ਤੀਜੇ ਨੰਬਰ ਤੱਕ ਵਾਲੀ ਸਥਿਤੀ 'ਤੇ ਵੀ ਆ ਸਕਦੀ ਹੈ, ਇਹ ਚੋਣਾਂ ਦਾ ਸਮਾਂ ਦੱਸੂਗਾ। ਵੈਸੇ ਜ਼ੋਰ ਅਜਮਾਇਸ਼ ਹਰਿਆਣੇ 'ਚ ਖੂਬ ਵੱਧ ਗਈ ਹੈ। ਹਰਿਆਣਾ ਦੇ ਵਿੱਚ ਭਾਜਪਾ ਨੇ ਕਹਿੰਦੇ ਜੀ ਪਚਵੰਜਾ ਉਮੀਦਵਾਰ ਫਾਈਨਲ ਕਰ ਲਏ ਨੇ, ਕਿਸੇ ਵੀ ਸਮੇਂ ਉਹਨਾਂ ਦੀ ਸੂਚੀ ਐਲਾਨੀ ਜਾ ਸਕਦੀ ਹੈ। ਤੇ ਇਸੇ ਤਰ੍ਹਾਂ ਜੇਕਰ ਦੂਸਰੇ ਪਾਸੇ ਦੇਖੀਏ ਤਾਂ ਕਹਿੰਦੇ ਜੀ ਸੂਚੀ ਤਾਂ ਕਾਂਗਰਸ ਦੀ ਵੀ ਤਿਆਰ ਆ। ਬਿਲਕੁਲ ਜੀ, bjp ਨੇ ਹਰਿਆਣੇ 'ਚ ਪਚਵੰਜਾ ਉਮੀਦਵਾਰਾਂ ਦੇ ਨੱਬਿਆਂ 'ਚੋਂ ਨਾਂ ਫਾਈਨਲ ਕਰ ਲਏ ਨੇ ਤੇ ਹੋ ਸਕਦਾ ਜਦੋਂ ਤੱਕ ਇਹ ਪ੍ਰੋਗਰਾਮ ਤੁਸੀਂ ਦੇਖ ਰਹੇ ਹੋ ਤਦ ਤੱਕ ਉਹ ਸੂਚੀ ਜਾਰੀ ਵੀ ਹੋ ਜਾਵੇ, ਕਿਉਂਕਿ ਪ੍ਰਧਾਨ ਮੰਤਰੀ ਮੋਦੀ ਦੀ ਅਗਵਾਈ 'ਚ ਦਿੱਲੀ 'ਚ ਬੈਠਕ ਹੋਈ ਹੈ ਜਿਸ 'ਚੋਂ ਨਾਮ ਫਾਈਨਲ ਹੋ ਗਏ ਨੇ। ਲਗਭਗ ਨੱਬਿਆਂ 'ਚੋਂ ਪਚਵੰਜਾ ਸੀਟਾਂ ਦੇ ਉੱਤੇ ਕੇਂਦਰੀ ਭਾਜਪਾ ਦੀ ਚੋਣ ਕਮੇਟੀ ਨੇ ਨਾਮ ਫਾਈਨਲ ਕਰ ਦਿੱਤੇ। ਬਾਕੀ ਕੋਈ ਸੀਟਾਂ ਨੇ ਪਚਵੰਜਾ ਤੋਂ ਇਲਾਵਾ ਜਿੱਥੇ ਦੋ ਦੋ ਨਾਂ ਨੇ, ਉਹ ਵੀ ਇੱਕ ਦੋ ਦਿਨਾਂ 'ਚ ਕਹਿੰਦੇ ਫਾਈਨਲ ਹੋ ਜਾਣਗੇ। ਸੋ ਕਦੇ ਵੀ ਭਾਜਪਾ ਦੀ ਸੂਚੀ ਜਾਰੀ ਹੋ ਸਕਦੀ ਆ। ਹਾਂ, ਰਿਸ਼ਤੇਦਾਰੀ ਇੱਥੇ ਹੁਣ ਪਰਿਵਾਰਵਾਦ ਇੱਥੇ ਨਜ਼ਰ ਆਊਗਾ ਤੁਹਾਨੂੰ, ਪਰਿਵਾਰਕ ਜੀਆਂ ਨੂੰ ਟਿਕਟਾਂ ਮਿਲਦੀਆਂ ਨਜ਼ਰ ਆਉਣਗੀਆਂ। ਤੇ ਕਾਂਗਰਸ ਦੇ ਵਿੱਚ ਕਹਿੰਦੇ ਸੱਠ ਸੱਠ ਤੇ ਸਕਰੀਨਿੰਗ ਕਮੇਟੀ ਨੇ ਫੈਸਲਾ ਲੈ ਲਿਆ, ਜਿਨ੍ਹਾਂ ਚੋਂ ਤੀਹ ਨਾਮ ਫਾਈਨਲ ਨੇ, ਲਗਭਗ ਤੀਹ ਇੱਕ ਇੱਕ ਨਾਮ ਹੈ, ਤੇ ਉਹ ਨਾਮ ਕਹਿੰਦੇ ਦਿੱਲੀ ਹਾਈ ਕਮਾਂਡ ਨੂੰ ਜਿਹੜੀ ਉਹਨਾਂ ਦੀ ਇਹਨਾਂ ਦੀ ਕਮੇਟੀ ਆ ਕਾਂਗਰਸ ਦੀ ਚੋਣ ਸਿਲੈਕਸ਼ਨ ਕਮੇਟੀ, ਉਹਨੂੰ ਭੇਜ ਦਿੱਤੀ ਜਾਊਗੀ। ਸਕਰੀਨਿੰਗ ਕਮੇਟੀ ਵੀ ਨੇ ਆਪਣੇ ਵੱਲੋਂ ਫਾਈਨਲ ਕਰਤੇ, ਫੈਸਲੇ ਕਰ ਲਏ ਕਿ ਵੀ ਐਮਪੀ ਨੂੰ ਚੋਣ ਨਹੀਂ ਲੜਾਉਣਾ, ਹੈ ਨਾ। ਕਾਂਗਰਸ ਦਾ ਫੈਸਲਾ ਕਿ ਅਸੀਂ ਆਪਣੇ ਕਿਸੇ ਮੈਂਬਰ ਪਾਰਲੀਮੈਂਟ ਨੂੰ ਟਿਕਟ ਨਹੀਂ ਦੇਣੀ, ਚੋਣ ਹਾਰੇ ਹੋਏ ਦਾਗੀ ਲੀਡਰ ਨੂੰ ਟਿਕਟ ਨਹੀਂ ਦੇਣੀ, ਪਾਰਟੀ ਛੱਡ ਕੇ ਗਏ ਫਿਰ ਵਾਪਸ ਆਏ ਲੀਡਰ ਨੂੰ ਟਿਕਟ ਨਹੀਂ ਦੇਣੀ, ਬਿਨਾਂ ਚੋਣ ਲੜੇ ਵੀ ਸੀਐਮ ਦਾ ਚਿਹਰਾ ਕੋਈ ਵੀ ਹੋ ਸਕਦਾ ਕਹਿੰਦੇ ਹੈਂ, ਵਿਧਾਇਕਾਂ ਦੀ ਟਿਕਟ ਵੀ ਕੱਟੀ ਜਾ ਸਕਦੀ ਹੈ। ਸੋ ਇਹ ਜਿਹੇ ਕੁਝ ਫੈਸਲਿਆਂ ਨਾਲ ਤੀਹ ਨਾਮ ਉਹ ਵੀ ਫਾਈਨਲ ਕਰੀ ਬੈਠੇ ਨੇ। ਸੋ ਦੇਖਦੇ ਹਾਂ ਜੀ ਕਿਹਦੀ ਸੂਚੀ ਪਹਿਲਾਂ ਆਉਂਦੀ ਹੈ ਤੇ ਕਿਹਦੀ ਬਾਅਦ ਚੋਂ। ਪਰ ਹਰਿਆਣੇ 'ਚ ਚੋਣ ਮਾਹੌਲ ਭਖਣ ਲੱਗਾ ਤੇ ਚੋਣ ਕਮਿਸ਼ਨ ਨੇ ਇਸ਼ਾਰਾ ਕਰ ਦਿੱਤਾ ਕਿ ਚੋਣਾਂ ਇੱਕ ਅਕਤੂਬਰ ਨੂੰ ਹੀ ਹੋਣਗੀਆਂ ਤੇ ਚਾਰ ਅਕਤੂਬਰ ਨੂੰ ਨਤੀਜੇ ਆਉਣਗੇ। ਤੁਸੀਂ ਵੇਖਦੇ ਰਹੋ global punjab tv. ਬਹੁਤ ਬਹੁਤ ਸ਼ੁਕਰੀਆ।